ਕਿਵੇਂ ਵੇਖਦੇ ਹੋ, ਵੱਡਾ ਸੰਘਰਸ਼ ਰਿਹਾ ਤੁਹਾਡਾ ਖਾਸ ਕਰਕੇ ਹਰਿਆਣਾ ਕਮੇਟੀ ਨੂੰ ਵੱਖਰਾ ਕਰਨ ਦੇ ਵਿੱਚ, ਤੇ ਅੱਜ ਇੱਕ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ, ਕਿਸ ਤਰ੍ਹਾਂ ਨਿਭਾਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਪਹਿਲਾਂ ਤੇ ਆਪਾਂ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੀ ਜੋ ਵੀ ਜਾਇਦਾਦ ਹੈ ਸ਼੍ਰੋਮਣੀ ਗੁਰਦੁਆਰਾ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਸਾਡਾ ਚਾਲੀ ਪਰਸੈਂਟ ਹੱਕ ਬਣਦਾ ਹਰਿਆਣੇ ਦਾ। ਅਸੀਂ ਸਾਡੀ ਇੱਥੇ ਹਰਿਆਣੇ ਦੀ ਵੱਖਰੀ ਸਰਾਂ ਹੀ ਕੋਈ ਨਹੀਂ, ਅਸੀਂ ਆਪਣੀ ਸਰਾਂ ਬਣਾਉਣਾ ਚਾਹੁੰਦੇ ਹਾਂ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਆਹ ਨਾਲ ਜਗ੍ਹਾ ਇੱਕ ਪਈ ਏ, ਉਹ ਸਾਨੂੰ ਦੇ ਦਿਓ, ਅਸੀਂ ਆਪਣੀ ਇੱਥੇ ਦੋ ਸੌ ਕਮਰੇ ਦੀ ਸਰਾਂ ਬਣਾ ਲਾਂਗੇ, ਤੁਸੀਂ ਵੀ ਖੁਸ਼, ਅਸੀਂ ਵੀ ਖੁਸ਼। ਗੋਲਕਾਂ ਭਰੀਆਂ ਹੁੰਦੀਆਂ ਨੇ, ਪਰ ਗੋਲਕਾਂ ਨੂੰ ਹੋਰ ਕਿਵੇਂ ਵਧਾਇਆ ਜਾਏ, ਗੋਲਕਾਂ ਦੀ ਦੁਰਵਰਤੋਂ ਨਾ ਹੋਏ, ਇਹ ਇਹ ਗੱਲ ਵੇਖਣ ਵਾਲੀ ਹੈ। ਬਈ ਗੁਰੂ ਦੀ ਗੋਲਕ ਤੇ ਹੈ, ਆਮਦਨ ਤੇ ਹੈ, ਪਰ ਉਹਨੂੰ ਅਸਾਂ ਪ੍ਰਯੋਗ ਕਿਸ ਤਰ੍ਹਾਂ ਕਰਨਾ, ਪ੍ਰਯੋਗ ਕਿਸ ਤਰ੍ਹਾਂ ਕਰਨਾ, ਉਹਨੂੰ ਬਚਾਉਣਾ ਕਿਸ ਤਰ੍ਹਾਂ, ਉਹਦੇ ਵਾਸਤੇ ਸਾਡੀ ਐਗਜ਼ੈਕਟਿਵ ਕਮੇਟੀ ਦੀ ਪਰਸੋਂ ਮੀਟਿੰਗ ਹੋਈ ਸੀ। ਜਿਨ੍ਹਾਂ ਕੋਲੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਲੜ ਕੇ ਲਈ, ਜੇ ਉਹਨਾਂ ਨੂੰ ਪਛਾੜਨ ਵਾਸਤੇ ਮੈਂ ਤੇ ਦਾਦੂਵਾਲ ਨੇ ਹੱਥ ਮਿਲਾਇਆ ਹੈ, ਇਸੇ ਕਰਕੇ ਮਿਲਾਇਆ ਹੈ ਕਿ ਜਿਨ੍ਹਾਂ ਕੋਲੋਂ ਕਮੇਟੀ ਲਈ ਇਹ ਦੁਬਾਰਾ ਉਹ ਨਾ ਇਸ ਕਮੇਟੀ ਦੇ ਕਾਬਜ਼ ਹੋ ਜਾਣ। ਤੇ ਇਸ ਕਰਕੇ ਨੰਬਰਿੰਗ ਚਾਹੀਦੀ ਹੈ ਡੈਮੋਕ੍ਰੇਸੀ ਦੇ ਵਿੱਚ, ਨੰਬਰ ਪੂਰੇ ਕਰਨੇ ਸਨ। ਉਹ ਉਹ ਤਰਲੇ ਕਰਦੇ ਰਹੇ ਵੀ ਸਾਡੇ ਨਾਲ ਕਮੇਟੀ ਬਣਾ ਲਓ, ਉੱਧਰ ਨਾ ਜਾਓ, ਪਰ ਮੈਂ ਕਿਹਾ ਇਹਨਾਂ ਨੂੰ ਛੱਡ ਦਿਓ, ਜਿਨ੍ਹਾਂ ਕੋਲ ਕਮੇਟੀ ਲਈ ਹੈ ਤੁਹਾਡੇ ਨਾਲ ਬਣਾ ਲੈਂਦੇ ਹਾਂ।
ਮਨਮੋਹਨ ਸਿੰਘ ਜੀ ਦੀ ਖਾਸ ਕਰਕੇ ਜਿਹੜੀ ਤੁਲਨਾ ਕੀਤੀ ਆ ਰਾਜੋਆਣਾ ਜੀ ਨੇ, ਤੁਹਾਡਾ ਇੱਥੇ ਕੀ ਪ੍ਰਤੀਕਰਮ, ਮੈਂ ਇਹ ਪੁੱਛਣਾ ਚਾਹੁੰਦਾ।
ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਆਪੋ ਆਪਣੇ ਫੀਲਡ ਨੇ, ਕੋਈ ਕੁਰਬਾਨੀ ਕਰ ਸਕਦਾ ਹੈ ਕੌਮ ਵਾਸਤੇ, ਕੋਈ ਕੌਮ ਨੂੰ ਅੱਗੇ ਲਿਜਾਣ ਵਾਸਤੇ ਆਰਥਿਕ ਸਹਾਇਤਾ ਕਰ ਸਕਦਾ ਹੈ, ਕੋਈ ਆਪਣੇ ਦਿਮਾਗ ਨਾਲ, ਦਿਮਾਗ ਦੇ ਅਨੁਸਾਰ ਆਪਣੇ ਦੇਸ਼ ਨੂੰ, ਆਪਣੇ ਸਿੱਖ ਕੌਮ ਨੂੰ ਉੱਤੇ ਲਿਜਾ ਸਕਦਾ ਹੈ। ਸਾਰੀ ਦੁਨੀਆ ਦੇ ਲੋਕ ਅੱਜ ਡਾਕਟਰ ਮਨਮੋਹਨ ਸਿੰਘ ਦਾ ਲੋਹਾ ਮੰਨਦੇ ਨੇ। ਮੈਂ ਇਹ ਨਹੀਂ ਕਹਿੰਦਾ ਬਈ ਉਹ ਸ਼ਹੀਦ ਉਹਦੇ ਤੋਂ ਉੱਤੇ ਨੇ ਜਿਨ੍ਹਾਂ ਸ਼ਹੀਦਾਂ ਕਰਕੇ ਸਾਡਾ ਦੇਸ਼ ਆਜ਼ਾਦ ਰਿਹਾ, ਸਾਡੀ ਕੌਮ ਬਚੀ ਰਹੀ, ਸਾਡਾ ਧਰਮ ਬਚਿਆ ਰਿਹਾ। ਉਹਨਾਂ ਦੀ ਉੱਤੇ ਫੋਟੋ ਲਾ ਦਿਓ ਤੇ ਉਹਦੀ ਜਿੰਨੇ ਦੀ ਜਿੰਨੀ ਕੁ ਉਹਦੀ ਉਹਨੇ ਕੀਤਾ ਉਹਦੀ ਥੱਲੇ ਲਾ ਦਿਓ। ਦੂਜੀ ਸਿੱਖਿਆ ਵਾਸਤੇ ਇੱਕ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਸਾਡੇ ਅੱਗੇ ਚੈਲੰਜ ਬਣਿਆ ਪਿਆ ਤਾਂ ਸਾਡਾ ਮੀਰੀ ਪੀਰੀ ਮੈਡੀਕਲ ਕਾਲਜ, ਉਹਦੇ ਤੇ ਸੌ ਕਰੋੜ ਰੁਪਈਆ ਲੱਗਣਾ। ਪ੍ਰਾਇਲਟੀ ਕੇਸ ਤੇ ਸੌ ਕਰੋੜ ਰੁਪਈਆ ਲਾ ਕੇ ਮੈਡੀਕਲ ਕਾਲਜ ਸ਼ੁਰੂ ਕਰਕੇ ਤੇ ਬੱਚਿਆਂ ਨੂੰ ਸੌ ਡਾਕਟਰ ਬਣਾ ਕੇ ਉੱਥੇ ਭੇਜਾਂਗੇ।
Akaal Channel ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤਜਿੰਦਰ ਸਿੰਘ। ਦਰਬਾਰ ਸਾਹਿਬ ਥੋੜ੍ਹੀ ਦੇਰ ਪਹਿਲੋਂ ਹਰਿਆਣਾ ਕਮੇਟੀ ਦੇ ਪ੍ਰਧਾਨ Jagdish Singh Jhinda ਜੀ ਬਾਬਾ ਬਲਜੀਤ ਸਿੰਘ ਦਾਦੂਵਾਲ ਨਤਮਸਤਕ ਹੋ ਕੇ ਆਏ ਆ, ਕਿਉਂਕਿ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ। ਹਰਿਆਣਾ ਕਮੇਟੀ ਵਾਸਤੇ ਬੜਾ ਵੱਡਾ ਸੰਘਰਸ਼ ਕੀਤਾ ਸੀ Jagdish Singh Jhinda ਜੀ ਨੇ।
ਅੱਜ ਇੱਕ ਵੱਡਾ ਅਹੁਦਾ ਮਿਲਿਆ ਵਾ ਉਹਨਾਂ ਨੂੰ, ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਬਣ ਕੇ ਪਹੁੰਚੇ ਸੀ, ਨਤਮਸਤਕ ਹੋਏ ਆ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਹੁਣ ਅਕਾਲ ਚੈਨਲ ਨਾਲ ਜੁੜੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਬਾਰਕਬਾਦ ਝਿੰਡਾ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ।
ਆਪ ਜੀ ਨੂੰ, ਅਕਾਲ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ।
ਝਿੰਡਾ ਸਾਹਿਬ, ਕਿਵੇਂ ਵੇਖਦੇ ਹੋ, ਵੱਡਾ ਸੰਘਰਸ਼ ਰਿਹਾ ਤੁਹਾਡਾ ਖਾਸ ਕਰਕੇ ਹਰਿਆਣਾ ਕਮੇਟੀ ਨੂੰ ਵੱਖਰਾ ਕਰਨ ਦੇ ਵਿੱਚ, ਤੇ ਅੱਜ ਇੱਕ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ, ਕਿਸ ਤਰ੍ਹਾਂ ਨਿਭਾਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਚੁਣਾਵ ਹੋ ਗਿਆ, ਸੰਗਤਾਂ ਨੇ ਚਾਲੀ ਮੈਂਬਰ ਚੁਣ ਕੇ ਭੇਜਤੇ, ਨੌ ਕੋਆਪਟ ਹੋ ਗਏ, ਉਣੰਜਾ ਦਾ ਹਾਊਸ ਬਣ ਗਿਆ। ਇਸ ਉਣੰਜਾ ਦੇ ਹਾਊਸ ਤੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਆ ਗਈਆਂ। ਜੋ ਚਾਲੀ ਦੇ ਚਾਲੀ ਮੈਂਬਰ ਇਲੈਕਟ ਹੋ ਕੇ ਆਏ, ਉਹਨਾਂ ਸੰਗਤਾਂ ਨਾਲ ਬਹੁਤ ਵਾਅਦੇ ਕੀਤੇ। ਜਿੱਥੇ ਸਿੱਖਿਆ ਦਾ ਵਾਅਦਾ ਕੀਤਾ, ਉੱਥੇ ਹੈਲਥ ਦਾ ਵੀ ਵਾਅਦਾ ਕੀਤਾ। ਜਿੱਥੇ ਧਰਮ ਪ੍ਰਚਾਰ ਦਾ ਵਾਅਦਾ ਕੀਤਾ, ਉੱਥੇ ਸਮਾਜਿਕ ਕੰਮਾਂ ਦਾ ਵੀ ਵਾਅਦਾ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਵਾਅਦਿਆਂ ਤੇ ਸੰਗਤ ਦਾ ਆਸ਼ੀਰਵਾਦ ਰਹੇ, ਉਸ ਗੁਰੂ ਮਹਾਰਾਜ ਰਾਮਦਾਸ ਦਾ ਸਾਡੇ ਸਿਰ ਤੇ ਹੱਥ ਰਹੇ, ਅਕਾਲ ਤਖਤ ਸਾਹਿਬ ਸਾਨੂੰ ਸੇਧ ਦਿੰਦਾ ਰਹੇ ਤੇ ਅਸੀਂ ਕੀਤੇ ਹੋਏ ਵਾਅਦੇ ਬੜੇ ਚੰਗੇ ਢੰਗ ਤਰੀਕੇ ਨਾਲ ਉਹਨਾਂ ਨੂੰ ਪੂਰਾ ਕਰਨ ਵਿੱਚ ਕਾਮਯਾਬ ਰਹੀਏ। ਇਹ ਗੁਰੂ ਮਹਾਰਾਜ ਅੱਗੇ ਅਰਦਾਸ ਕਰਨ ਵਾਸਤੇ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਸਾਂ, ਅਕਾਲ ਤਖਤ ਸਾਹਿਬ ਤੋਂ ਸ਼ਕਤੀ ਲੈਣ ਆਏ ਸਾਂ। ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਡੀ ਇੱਕ ਸਰਮੌਰ ਸੰਸਥਾ ਹੈ, ਸਿੱਖ ਪਾਰਲੀਮੈਂਟ ਹੈ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਨੂੰ ਛੋਟਾ ਭਰਾ ਮੰਨੋ। ਅਸਾਂ ਤੁਹਾਡੇ ਕੋਲੋਂ ਮੰਗਣਾ ਹੈ, ਵੱਡੇ ਭਰਾ ਕੋਲੋਂ ਛੋਟਾ ਭਰਾ ਮੰਗਦਾ ਰਹਿੰਦਾ ਹੈ। ਇਹ ਨੱਕ ਮੂੰਹ ਮਰੋੜ ਕੇ ਨਾ ਦਿਆ ਜੇ, ਖੁੱਲੇ ਗੱਫੇ ਦੇਣ ਦੀ ਕੋ- ਕੋਸ਼ਿਸ਼ ਕਰਿਆ ਜੇ। ਬ- ਛੋਟਾ ਭਰਾ ਤੇ ਮੰਗਦੇ ਰਹੇਗਾ, ਭਾਵੇਂ ਤੁਸੀਂ ਧੱਕੇ ਮਾਰੋ ਤਾਂ ਵੀ ਇਹ ਮੰਗਣਾ ਹੀ ਮੰਗਣਾ ਹੈ, ਸਾਡਾ ਹੱਕ ਵੀ ਬਣਦਾ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਦੋ ਹਜ਼ਾਰ ਚਾਰ ਤੱਕ, ਦੋ ਹਜ਼ਾਰ ਚਾਰ ਤੱਕ, ਦੋ ਹਜ਼ਾਰ ਬਾਈ ਨੂੰ ਅਸਲੀ ਹਰਿਆਣਾ ਕਮੇਟੀ ਬਣੀ। ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇ ਭਰਾਵੋ, ਅਸੀਂ ਤੁਹਾਡੇ ਸਾਂ, ਤੁਸੀਂ ਸਾਡੇ ਸੋ। ਤੁਸੀਂ ਸਾਨੂੰ ਕੋਈ ਦਿੱਤਾ ਨਾ। ਤੁਸੀਂ ਪਹਿਲੋਂ ਪੰਜਾਬੀ ਸੂਬਾ ਕਰਕੇ ਵੱਖ ਹੋ ਗਏ, ਫਿਰ ਅਸਾਂ ਆਖਿਆ ਵੀ ਸਾਨੂੰ ਵੱਡਾ ਭਰਾ ਦਿੰਦਾ ਕੋਈ ਨਹੀਂ, ਅਸੀਂ ਆਪਣਾ ਹਿੱਸਾ ਹੀ ਮੰਗ ਲਈਏ। ਤੁਸਾਂ ਸਾਨੂੰ ਕੋਰਟ 'ਚ ਵੀ ਧੱਕੇ ਖਵਾਏ, ਕੋਰਟ ਨੇ ਵੀ ਤੁਹਾਨੂੰ ਕਹਿ ਦਿੱਤਾ ਵੀ ਉਹਨਾਂ ਦਾ ਹੱਕ ਬਣਦਾ ਦੇ ਦਿਓ, ਤਾਂ ਤੁਸੀਂ ਟਿਕ ਕੇ ਖਲੋਤੇ ਹੋ। ਹੁਣ ਤੁਹਾਡੇ ਅੱਗੇ ਬੇਨਤੀ ਕਰਨ ਆਇਆ ਵੀ ਭਰਾਓ, ਜਿਹੜਾ ਸਾਡਾ ਹੱਕ ਬਣਦਾ, ਹੈਲੋ ਜ ਅਬੋਲ, ਜਿਹੜਾ ਸਾਡਾ ਹੱਕ ਬਣਦਾ ਉਹ ਸਾਨੂੰ ਦੇ ਦਿਓ। ਤੇ ਅਸੀਂ
ਕਿਹੜੇ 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 ਹੱਕ ਦੀ ਗੱਲ ਝਿੰਡਾ ਸਾਹਿਬ, ਇਹ ਦੱਸਿਓ ਮੈਨੂੰ ਕਿਹੜਾ?
ਮੈਂ ਮੈਂ ਤੁਹਾਨੂੰ ਦੱਸਣਾ, ਪਹਿਲਾਂ ਤੇ ਆਪਾਂ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੀ ਜੋ ਵੀ ਜਾਇਦਾਦ ਹੈ ਅਹ, ਸ਼੍ਰੋਮਣੀ ਗੁਰਦੁਆਰਾ ਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਸਾਡਾ ਚਾਲੀ ਪਰਸੈਂਟ ਹੱਕ ਬਣਦਾ।
ਹਰਿਆਣੇ ਦਾ। ਅਸੀਂ ਸਾਡੀ ਇੱਥੇ ਹਰਿਆਣੇ ਦੀ ਵੱਖਰੀ ਸਰਾਂ ਹੀ ਕੋਈ ਨਹੀਂ, ਅਸੀਂ ਆਪਣੀ ਸਰਾਂ ਬਣਾਉਣਾ ਚਾਹੁੰਦੇ ਹਾਂ। ਤੇ ਸ਼੍ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚਾਲੀ ਪਰਸੈਂਟ ਸਾਡਾ ਹੱਕ ਬਣਦਾ ਹੈ, ਕਿਰੇ ਨੁਕਰੇ ਪਈ ਜਗ੍ਹਾ ਸਾਨੂੰ ਵੀ ਦੇ ਦਿਓ, ਤਾਂ ਕਿ ਅਸੀਂ ਸਿੱਖਾਂ, ਹਰਿਆਣੇ ਦੇ ਸਿੱਖਾਂ ਦਾ ਤੁਹਾਡੇ ਕੋਲੋਂ ਵੀ ਅਸੀਂ ਲੈ ਜਾਵਾਂਗੇ। ਜਿਹੜੀ ਅਸੀਂ ਗਾਲੀ ਤੁਹਾਨੂੰ ਲੋਕੀ ਕੱਢਦੇ ਨੇ, ਸ਼੍ਰੋਮਣੀ ਕਮੇਟੀ ਵਾਲੇ ਤੇ ਕਮਰੇ ਨਹੀਂ ਦਿੰਦੇ, ਹਰਿਆਣੇ ਵਾਲਿਆਂ ਨੂੰ ਚੰਗਾ ਨਹੀਂ ਸਮਝਦੇ, ਜਦੋਂ ਵੱਖ ਕਰਦਾ ਸਾਡਾ ਪਿਆਰ ਵਧੇਗਾ, ਤੁਸੀਂ ਗਾਲੀ ਤੋਂ ਬਚ ਜਾਓਗੇ ਤੇ ਅਸੀਂ ਆਪਣੀ ਤਮੰਨਾ ਹਰਿਆਣੇ ਦੇ ਸਿੱਖਾਂ ਦੀ ਪੂਰੀ ਕਰਕੇ ਕਰ ਦਿਆਂਗੇ। ਤੁਹਾਡੇ ਕੋਲ ਆ ਜਗ੍ਹਾ ਪਈ ਇੱਥੇ, ਹੱਥ ਜੋੜ ਕੇ ਬੇਨਤੀ ਹੈ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਆਹ ਨਾਲ ਜਗ੍ਹਾ ਇੱਕ ਪਈ ਏ, ਉਹ ਸਾਨੂੰ ਦੇ ਦਿਓ, ਅਸੀਂ ਆਪਣੀ ਇੱਥੇ ਦੋ ਸੌ ਕਮਰੇ ਦੀ ਸਰਾਂ ਬਣਾ ਲਾਂਗੇ। ਤੁਸੀਂ ਵੀ ਖੁਸ਼, ਅਸੀਂ ਵੀ ਖੁਸ਼, ਸੰਗਤ ਵੀ ਖੁਸ਼, ਪੰਜਾਬ ਦੀ ਸੰਗਤ ਵੀ ਖੁਸ਼।
ਹਰਿਆਣੇ ਦੇ ਸਿੱਖ ਵੀ ਖੁਸ਼।
ਨਾ ਉਹ ਹਰਿਆਣੇ ਵਾਲੇ ਪੰਜਾਬ ਦੀ ਸੰਗਤ ਨੂੰ ਕਰਨਗੇ, ਤਕਲੀਫ ਦੇਣਗੇ। ਹੁਣ ਪੰਜਾਬ ਹਰਿਆਣੇ ਵਾਲੇ ਲੜੀ ਜਾਂਦੇ ਨੇ, ਇਹ ਦਿੱਲੀ ਵਾਲੇ ਵੀ ਤਾਂ ਹੁਣ ਆਪਣੀ ਕਮੇਟੀ।
ਸਿੱਖਿਆ ਤੇ ਪ੍ਰਚਾਰ ਨੂੰ ਲੈ ਕੇ ਕਿਵੇਂ ਚੱਲੋਗੇ ਅੱਗੇ? ਸਿੱਖਿਆ ਖਾਸ ਕਰਕੇ ਆਪਾਂ ਕਹਿੰਦੇ ਹਾਂ ਕਿ ਸਿੱਖਿਆ ਦੇ ਵਿੱਚ ਅਸੀਂ ਪਿੱਛੇ ਹਾਂ ਤੇ ਪ੍ਰਚਾਰ ਦੇ ਵਿੱਚ ਵੀ, ਕਿਉਂਕਿ ਇਸ ਟਾਈਮ ਦੇ ਉੱਤੇ ਪੰਜਾਬੋਂ ਬਾਹਰ ਬਹੁਤਾਤ ਈਸਾਈ ਧਰਮ ਵਾਲੇ ਪਾਸੇ ਇੱਕ ਪਿੰਡ ਸੁਣਿਆ ਕਿ ਤਕਰੀਬਨ ਉਹ ਇਲਾਕੇ ਦੇ ਤਿੰਨ ਹਜ਼ਾਰ ਲੋਕ ਈਸਾਈ ਧਰਮ ਵਾਲੇ ਸਿੱਖ ਵਾਲੇ ਚ ਲੱਗੇ ਆ।
ਵੇਖੋ, ਭਾਵੇਂ ਉਹ ਸਿੱਖਿਆ ਦਾ ਖੇਤਰ ਹੋਵੇ, ਭਾਵੇਂ ਧਰਮ ਪ੍ਰਚਾਰ ਦਾ ਹੋਵੇ, ਭਾਵੇਂ ਹੈਲਥ ਦਾ ਹੋਵੇ, ਭਾਵੇਂ ਸਮਾਜਿਕ ਦਾ ਹੋਵੇ, ਉਹਦੇ ਵਾਸਤੇ ਮਾਇਕ ਸਹਾਇਤਾ ਜ਼ਰੂਰੀ ਹੈ, ਮਾਇਆ ਹੋਣਾ ਜ਼ਰੂਰੀ। ਮਾਇਆ ਤੋਂ ਬਿਨਾਂ ਕੁਝ ਵੀ ਨਹੀਂ ਆਪਾਂ ਕਰ।
ਮਾਇਆ ਤੇ ਬਹੁਤ ਦਿੰਦੀ ਸੰਗਤ, ਗੋਲਕਾਂ ਭਰੀਆਂ ਹੁੰਦੀਆਂ ਗੁਰਦੁਆਰਾ ਸਾਹਿਬਾਨਾਂ ਦੀਆਂ।
ਗੋਲਕਾਂ ਭਰੀਆਂ ਹੁੰਦੀਆਂ ਨੇ, ਪਰ ਗੋਲਕਾਂ ਨੂੰ ਹੋਰ ਕਿਵੇਂ ਵਧਾਇਆ ਜਾਏ, ਗੋਲਕਾਂ ਦੀ ਦੁਰਵਰਤੋਂ ਨਾ ਹੋਏ, ਇਹ ਇਹ ਗੱਲ ਵੇਖਣ ਵਾਲੀ ਹੈ। ਬਈ ਗੁਰੂ ਦੀ ਗੋਲਕ ਤੇ ਹੈ, ਆਮਦਨ ਤੇ ਹੈ, ਪਰ ਉਹਨੂੰ ਅਸਾਂ ਪ੍ਰਯੋਗ ਕਿਸ ਤਰ੍ਹਾਂ ਕਰਨਾ, ਪ੍ਰਯੋਗ ਕਿਸ ਤਰ੍ਹਾਂ ਕਰਨਾ, ਉਹਨੂੰ ਬਚਾਉਣਾ ਕਿਸ ਤਰ੍ਹਾਂ। ਉਹਦੇ ਵਾਸਤੇ ਸਾਡੀ ਐਗਜ਼ੈਕਟਿਵ ਕਮੇਟੀ ਦੀ ਪਰਸੋਂ ਮੀਟਿੰਗ ਹੋਈ ਸੀ, ਕੱਲ੍ਹ ਕੱਲ੍ਹ ਮੀਟਿੰਗ ਹੋਈ ਸੀ। ਉਹਦੇ 'ਚ ਪਹਿਲਾ ਫੈਸਲਾ ਕੀਤਾ ਵੀ ਗੋਲਕ ਕਿਵੇਂ ਬਚਾਈ ਜਾਏ। ਸਭ ਤੋਂ ਪਹਿਲੋਂ ਪਿਆ ਹੈ ਵੀ ਜਿਹੜਾ ਵੀ ਆਈ ਪੀ ਕਲਚਰ ਉਹਨੂੰ ਖਤਮ ਕਰ ਦਿੱਤਾ ਜਾਏ। ਜਿਵੇਂ ਪਾਣੀ ਬੋਤਲਾਂ 'ਚ ਆਉਂਦਾ, ਪਾਣੀ ਬੋਤਲਾਂ 'ਚ ਨਾ ਆਵੇ, ਗੁਰੂ ਘਰਾਂ 'ਚ ਘੜੇ ਰੱਖੇ ਜਾਣ, ਮਟਕੇ ਰੱਖੇ ਜਾਣ, ਗਲਾਸਾਂ 'ਚ ਪਾਣੀ ਦਿੱਤਾ ਜਾਏ। ਦੂਜਾ, ਆਹ ਜਿਹੜੇ ਸਿਰੋਪਾ ਨੇ, ਜਿਹੜੇ ਸਾਡਾ ਸਿਰ ਦਾ ਸਰਤਾਜ ਨੇ, ਅੱਜ ਅਸਾਂ ਇਹਨਾਂ ਨੂੰ ਤੌਲੀਏ ਬਣਾ ਕੇ ਰੱਖਤਾ। ਇਹ ਸਾਡੀ ਗੋਲਕ ਤੇ ਬੋਝ ਵੀ ਹੈ ਤੇ ਸਿਰੋਪਾ ਦੀ ਅਹਿਮੀਅਤ ਵੀ ਘਟ ਰਹੀ ਹੈ। ਜਿੰਨੀ ਜ਼ਿਆਦਾ ਚੀਜ਼ ਵੰਡਾਂਗੇ ਉਹਦੀ ਅਹਿਮੀਅਤ ਘਟਦੀ ਜਾਏਗੀ। ਜਿੰਨੀ ਚੀਜ਼ ਉਸ ਇਨਸਾਨ ਨੂੰ ਮਿਲੇਗੀ ਜਿਹੜਾ ਉਹਦੀ ਅਹਿਮੀਅਤ ਨੂੰ ਸਮਝਦਾ ਹੋਵੇ। ਆਪਾਂ ਤਾਂ ਸਿਰੋਪਾ ਦਾ ਮਤਲਬ ਹੈ ਸਿਰ ਤੋਂ ਲੈ ਕੇ ਪੈਰ ਤੱਕ ਗੁਰੂ ਨੂੰ ਸਮਰਪਿਤ ਹੋ ਜਾਣਾ, ਪਰ ਅਸੀਂ ਤੇ ਆਪਣੇ ਜਿਹੜੇ ਪਾਏ ਗਲ ਦੇ ਕੱਪੜੇ ਨੇ ਉਹਨਾਂ ਨੂੰ ਇਹ ਸਰੋਪੇ ਨਾਲੋਂ ਅਹਿਮੀਅਤ ਜ਼ਿਆਦਾ ਦੇ ਦਿੰਦੇ ਹਾਂ ਕਿ ਸਰੋਪੇ ਦਾ ਰੰਗ ਕੱਪੜੇ ਤੇ ਲੱਗ ਗਿਆ ਤਾਂ ਸਾਨੂੰ ਧੋਣ ਵਿੱਚ ਮੁਸ਼ਕਲ ਨਾ ਆ ਜਾਏ। ਇੱਕ ਮਿੰਟ ਵੀ ਸਰੋਪਾ ਨਹੀਂ ਪਾਉਂਦੇ। ਫਿਰ ਭਰਾਵੋ ਬੇਨਤੀ, ਉਹ ਸਰੋਪਾ ਗਲ ਵਿੱਚ ਵੀ ਨਾ ਪਵਾਇਆ ਕਰੋ ਜੇ ਤੁਸੀਂ ਇੱਕ ਮਿੰਟ ਵੀ ਨਹੀਂ ਰੱਖ ਸਕਦੇ। ਇਸ ਕਰਕੇ ਸਰੋਪੇ ਦਾ ਸਿਸਟਮ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਿਲਕੁਲ ਬੰਦ ਕਰਤਾ ਹੈ।
ਨਹੀਂ ਦੇਗੀ ਕਿਸੇ ਨੂੰ, ਆਮ ਸਿੱਖ ਨੂੰ ਸਰੋਪਾ ਦੇਗੀ। ਸਰੋਪਾ ਜਿਹੜੀ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ, ਢਾਡੀਆਂ ਨੂੰ ਦੇਗੀ, ਰਾਗੀਆਂ ਨੂੰ ਦੇਗੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਦੇਗੀ, ਜਿਹੜੇ ਸਰੋਪੇ ਦੀ ਕਦਰ ਕਰਨ ਜਾਣਦੇ ਨੇ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਜਾਏਗੀ ਜਿਨ੍ਹਾਂ ਕੌਮ ਵਾਸਤੇ ਕੁਝ ਕਰਕੇ ਵਿਖਾਇਆ ਹੈ। ਜੇ ਪਹਿਲਾ ਸਰੋਪੇ ਦਾ ਇਤਿਹਾਸ ਸੁਣੀਏ ਤੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਵੇਖੋ ਸਰੋਪਾ ਕਿਹਨਾਂ ਨੂੰ ਦਿੱਤਾ ਸੀ, ਸਰੋਪਾ ਕਿਹਨਾਂ ਨੂੰ ਮਿਲਿਆ ਸੀ, ਜਿਨ੍ਹਾਂ ਦੇ ਸਿਰ ਦੇ ਵਿੱਚ ਗਰਮੀ ਦੇ ਨਾਲ, ਤਪਸ਼ ਦੇ ਨਾਲ ਫੋੜੇ ਹੋ ਗਏ ਸਨ।
ਜਿਹੜਾ ਅਹਿਮੀਅਤ ਜਾਣਦਾ ਹੋਵੇ,
ਜਿਹੜਾ ਅਹਿਮੀਅਤ ਜਾਣਦਾ ਹੋਵੇ ਸਰੋਪੇ ਦੀ ਅਹਿਮੀਅਤ ਕੀ ਹੈ। ਆਪਾਂ ਗੁਰੂ ਅਮਰਦਾਸ ਜੀ ਦੇ ਚਲਾਏ ਹੋਏ ਪੂਰਨੇ ਤੇ ਚੱਲਦੇ ਹੋਏ ਸਰੋਪੇ ਦੀ ਅਹਿਮੀਅਤ ਨੂੰ ਬਰਕਰਾਰ ਰੱਖਾਂਗੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦੇ ਨਾਲ ਗੋਲਕਾਂ ਨੂੰ ਵੀ ਲਾਭ ਮਿਲੇਗਾ, ਸਰੋਪੇ ਦੀ ਵੀ ਅਹਿਮੀਅਤ ਵਧੇਗੀ।
ਅੱਛਾ, ਵੀਆਈਪੀ ਕਲਚਰ ਤੁਸੀਂ ਗੱਲ ਕੀਤੀ ਆ, ਤੇ ਫਿਰ ਤੁਸੀਂ ਬਾਡੀਗਾਰਡ ਵਗੈਰਾ, ਗੱਡੀਆਂ ਵਗੈਰਾ ਸਰਕਾਰੀ ਨਹੀਂ ਲਓਗੇ ਵੱਖਰੇ ਤੌਰ ਤੇ, ਜਿਹੜੀਆਂ ਅਗਲੇ ਪਾਸੇ ਪਾਇਲਟ ਚੱਲਦੀਆਂ, ਇੱਕ ਪਿੱਛੇ ਬੋਲਦੀ ਹੁੰਦੀ ਆ, ਟਿਊ ਟਿਊ ਕਰਦੀ ਜਾਂਦੀ ਆ? ਜਿਵੇਂ ਸਾਡੇ ਭਗਵੰਤ ਸਿੰਘ ਮਾਨ ਜੀ ਵੀ ਕਹਿੰਦੇ ਹੁੰਦੇ ਸੀ ਕਿ ਵੀਆਈਪੀ ਕਲਚਰ ਬੰਦ ਹੋਣਾ ਚਾਹੀਦਾ। ਸਰਕਾਰਾਂ ਵੀ ਇਦਾਂ ਹੀ ਕਹਿੰਦੀਆਂ, ਪਰ ਹੁਣ ਸਾਰਾ ਕੁਝ ਚੱਲ ਵੀ ਰਿਹਾ। ਤੁਸੀਂ ਵੀ ਕਹਿ ਰਹੇ ਹੋ ਵੀਆਈਪੀ ਕਲਚਰ ਬੰਦ ਹੋਊਗਾ?
ਨਹੀਂ, ਵੀਆਈਪੀ ਕਈਆਂ ਤਰੀਕਿਆਂ ਦਾ ਹੁੰਦਾ ਹੈ। ਵੀਆਈਪੀ ਅਸੀਂ ਇੱਕ ਧਾਰਮਿਕ ਸੰਸਥਾ ਦੇ ਗੁਰਦੁਆਰਿਆਂ ਦੇ ਪ੍ਰਬੰਧ ਕਰਨ ਵਾਸਤੇ ਅਸੀਂ ਮੈਂਬਰ ਚੁਣੇ ਗਏ ਹਾਂ, ਠੀਕ ਹੈ ਜੀ। ਉਹਦਾ ਜਿਹੜਾ ਆਪ ਸੇਵਾਦਾਰ ਹੈ, ਤੇ ਜੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਮੁਲਾਜ਼ਮ ਨੇ, ਜੇ ਉਹ ਮੁੱਖ ਸੇਵਾਦਾਰ ਘਰ ਵਿੱਚ ਆਉਂਦਾ ਹੈ ਜਾਂ ਮੈਂਬਰ ਆਉਂਦਾ ਹੈ ਤੇ ਸਾਰਾ ਸਟਾਫ ਉੱਠ ਕੇ ਉਹਨਾਂ ਦੇ ਗੋਡਿਆਂ ਨੂੰ ਹੱਥ ਲਾਉਣ ਲੱਗ ਪੈਂਦਾ, ਕੰਮ ਛੱਡ ਦਿੰਦਾ ਹੈ ਆਪਣਾ, ਬਈ ਇਹ ਸਾਡਾ ਵੀਆਈਪੀ ਆ ਗਿਆ, ਉਹ ਚਮਚਾਗਿਰੀ, ਉਹਦੀ ਚਾਪਲੂਸੀ ਕਰਨ ਲੱਗ ਪੈਂਦਾ। ਉਹ ਵੀਆਈਪੀ ਕਲਚਰ, ਉਹ ਵੀ ਉਹ ਸਭ ਤੋਂ ਵੱਡਾ ਹੀ ਵੀਆਈਪੀ ਕਲਚਰ ਇਹ ਵੇ। ਆਪਣੇ ਆਪ ਨੂੰ ਵੀਆਈਪੀ ਮਹਿਸੂਸ ਕਰਨਾ, ਚੌੜੇ ਹੋ ਕੇ ਪ੍ਰਧਾਨ ਨੇ ਖਲੋ ਜਾਣਾ, ਇੱਕ ਇੱਕ ਮੈਂਬਰ, ਇੱਕ ਇੱਕ ਕਰਮਚਾਰੀ ਨੇ, ਮੈਨੇਜਰ ਹੋਵੇ, ਸਕੱਤਰ ਹੋਵੇ, ਬਰਛੇ ਵਾਲਾ ਹੋਵੇ, ਜਿੰਨਾ ਚਿਰ ਗੋਡਿਆਂ ਨੂੰ ਹੱਥ ਨਾ ਲਾਏ ਤੇ ਉਹਦਾ ਮਨ ਹੀ ਨਹੀਂ ਰਾਜੀ ਹੁੰਦਾ।
ਨਹੀਂ, ਗੋਡੇ ਨੂੰ ਹੱਥ ਨਹੀਂ ਲਵਾਓਗੇ? ਗੋਡੇ ਨੂੰ ਹੱਥ ਝੀਂਡਾ ਸਾਹਿਬ ਨਹੀਂ ਲਵਾਉਣਗੇ?
ਗੋਡਿਆਂ ਨੂੰ ਹੱਥ ਨਹੀਂ ਲਵਾਂਗਾ। ਜਿਹੜਾ ਕੋਈ ਵੀ, ਭਾਵੇਂ ਉਹ ਸਕੱਤਰ ਹੈ, ਭਾਵੇਂ ਮੈਨੇਜਰ ਹੈ, ਭਾਵੇਂ ਬਰਛੇ ਵਾਲਾ, ਭਾਵੇਂ ਕਲਰਕ ਹੈ, ਜਿਹੜਾ ਪਤਾ ਲੱਗ ਗਿਆ ਮੈਂਬਰ ਸਾਹਿਬਾਨ ਦੇ ਜਾਂ ਪ੍ਰਧਾਨ ਨੂੰ ਗੋਡਿਆਂ ਨੂੰ ਹੱਥ ਲਾਉਂਦਾ, ਉਹਦੀ ਚਾਪਲੂਸੀ ਦਾ ਉਹਨੂੰ ਖਮਿਆਜਾ ਭੁਗਤਣਾ ਚਾਹੀਦਾ। ਉਹਦੀ ਪ੍ਰਮੋਸ਼ਨ ਨਹੀਂ ਹੋਏਗੀ, ਉਹਦੀ ਡਿਮੋਸ਼ਨ ਹੋਏਗੀ, ਕਿਤੇ ਵੀ ਪਤਾ ਲੱਗ ਗਿਆ। ਇਹ ਇਹ ਸਭ ਤੋਂ ਵੱਡਾ ਵੀਆਈਪੀ ਕਲਚਰ ਇਹ ਵੇ ਸਾਡੇ ਦੇ ਵਿੱਚ। ਉਸ ਵੀਆਈਪੀ ਕਲਚਰ ਨੂੰ ਖਤਮ ਕਰਨ ਵਾਸਤੇ ਇੱਕ ਸਧਾਰਨ ਸਿੱਖ ਦੇ ਤਰ੍ਹਾਂ ਉਹ ਵੀ ਸੇਵਾਦਾਰ, ਉਹ ਵੀ ਸੇਵਾਦਾਰ, ਅਸੀਂ ਵੀ ਸੇਵਾਦਾਰ, ਉਹ ਉਹਨਾਂ ਵਰਗੇ ਅਸੀਂ। ਗੁਰੂ ਮਹਾਰਾਜ ਨੇ ਇੱਕੋ ਜਿਹਾ ਪੈਦਾ ਕੀਤਾ ਹੈ। ਜਿਹੜਾ ਮੈਂਬਰ ਜਾਂ ਪ੍ਰਧਾਨ ਆਏਗਾ ਆਪਣੇ ਦਫ਼ਤਰ ਦੇ ਵਿੱਚ, ਸਾਰੇ ਆਪਣੇ ਕਰਮਚਾਰੀ ਸੇਵਾਦਾਰ ਆਪੋ ਆਪਣੇ ਦਫ਼ਤਰਾਂ 'ਚ ਬੈਠੇ ਰਹਿਣਗੇ, ਕੋਈ ਉੱਠ ਕੇ ਨਹੀਂ ਆਏਗਾ, ਨਾ ਉੱਠ ਕੇ ਦਰਵਾਜ਼ਾ ਖੋਲ੍ਹੇਗਾ। ਸੋ ਮੈਂ ਕਿਹੜਾ ਲੰਗੜਾ ਲੂਲਾ ਆਪਣਾ ਦਰਵਾਜ਼ਾ ਆਪ ਨਹੀਂ ਖੋਲ੍ਹ ਸਕਦਾ, ਮੈਂਬਰ ਨਹੀਂ ਖੋਲ੍ਹ ਸਕਦੇ? ਸਾਰੇ ਹੱਟੇ ਕੱਟੇ ਨੇ, ਵੋਟਾਂ ਮੰਗਣ ਵਾਸਤੇ ਬੜੀਆਂ ਟਾਰਾਂ ਮਾਰਦੇ ਰਹੇ ਹਾਂ ਅਸੀਂ, ਬਾਹੀਂ ਖਿਲਾਰਦੇ, ਉਂਝ ਭੱਜੇ ਫਿਰਨੇ ਆਪਣੇ ਕੰਮਾਂ ਤੇ, ਤੇ ਆਪਣਾ ਦਰਵਾਜ਼ਾ ਨਹੀਂ ਖੋਲ੍ਹ ਸਕਦੇ। ਦਫ਼ਤਰ ਵਿੱਚ ਬਹੇਗਾ, ਜਿਹਦੀ ਜ਼ਰੂਰਤ ਹੋਵੇਗੀ ਉਸ ਕਰਮਚਾਰੀ ਨੂੰ ਸੱਦੇਗਾ, ਨਹੀਂ ਤੇ ਕੋਈ ਕਿਸੇ ਨੂੰ ਸੱਦੇਗਾ। ਮੈਂ ਕਹਿ ਦਿੱਤਾ ਹੈ, ਉਹਦੀ ਪ੍ਰਮੋਸ਼ਨ ਨਹੀਂ ਹੋਵੇਗੀ, ਆਪਣਾ ਉਹ ਕਰਕੇ ਚਾਪਲੂਸੀ ਕਰਕੇ ਉਹਦੀ ਡਿਮੋਸ਼ਨ ਹੋਵੇਗੀ, ਇਹ ਧਿਆਨ ਰੱਖਣ।
ਇਸ ਟਾਈਮ ਬਾਬਾ ਬਲਜੀਤ ਸਿੰਘ ਦਾਦੂਵਾਲ ਜੀ ਨਾਲ ਕਿਵੇਂ ਆ ਨੇੜਤਾ ਵਾ? ਕਿਉਂਕਿ ਵੋਟਾਂ ਦੇ ਵਿੱਚ ਤੁਹਾਡੀ ਵਿਰੋਧਤਾ ਕਰਦੇ ਬਾਬਾ ਬਲਜੀਤ ਸਿੰਘ ਦਾਦੂਵਾਲ, ਤੁਹਾਨੂੰ ਸਪਸ਼ਟ ਕਹਿੰਦੇ ਸੀ ਕਿ ਇਹ ਤੇ ਬਾਦਲ ਗਰੁੱਪ ਨਾਲ ਜੁੜੇ ਹੋਏ ਆ।
ਇਸ ਤਰ੍ਹਾਂ ਜੀ ਵੇਖੋ, ਜਦੋਂ ਮੈਦਾਨੇ ਜੰਗ 'ਚ ਹੋਵੀਦਾ ਹੈ ਤੇ ਜਦੋਂ ਸਾਹਮਣੇ ਕੋਈ ਵੀ ਹੋਵੇ, ਉਹ ਫਿਰ ਉਹਨਾਂ ਦੀਆਂ ਗਲਤੀਆਂ ਵੀ ਦੱਸਣੀਆਂ ਪੈਂਦੀਆਂ ਨੇ, ਕਮੀਆਂ ਵੀ ਇੱਕ ਦੂਜੇ ਦੀਆਂ ਕੱਢਦੇ ਆ। ਭਾਵੇਂ ਕੋਈ ਸੋਨੇ ਵਰਗਾ ਹੋਵੇ, ਉਹਨੂੰ ਵੀ ਆਪਾਂ ਲੋਹਾ ਆਖ ਦਿੰਦੇ ਹਾਂ, ਮਿੱਟੀ ਆਖ ਦਿੰਦੇ ਹਾਂ। ਪਰ ਜਦੋਂ ਉਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਕਿ ਇੱਕ ਉਸ ਜਿਹੜੇ ਪੰਥ ਤੋਂ ਛੇਕੇ ਇਨਸਾਨ ਨੇ, ਜਿਨ੍ਹਾਂ ਕੋਲੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਲੜ ਕੇ ਲਈ, ਜੇ ਉਹਨਾਂ ਨੂੰ ਪਛਾੜਨ ਵਾਸਤੇ ਮੈਂ ਤੇ ਦਾਦੂਵਾਲ ਨੇ ਹੱਥ ਮਿਲਾਇਆ ਹੈ, ਇਸੇ ਕਰਕੇ ਮਿਲਾਇਆ ਹੈ ਕਿ ਜਿਨ੍ਹਾਂ ਕੋਲੋਂ ਕਮੇਟੀ ਲਈ ਹੈ ਦੁਬਾਰਾ ਉਹ ਨਾ ਇਸ ਕਮੇਟੀ ਦੇ ਕਾਬਜ਼ ਹੋ ਜਾਣ। ਤੇ ਇਸ ਕਰਕੇ ਨੰਬਰਿੰਗ ਚਾਹੀਦੀ ਹੈ ਡੈਮੋਕ੍ਰੇਸੀ ਦੇ ਵਿੱਚ, ਨੰਬਰ ਪੂਰੇ ਕਰਨੇ ਸਨ। ਉਹ ਉਹ ਤਰਲੇ ਕਰਦੇ ਰਹੇ ਵੀ ਸਾਡੇ ਨਾਲ ਕਮੇਟੀ ਬਣਾ ਲਓ, ਉਧਰ ਨਾ ਜਾਓ। ਪਰ ਮੈਂ ਕਿਹਾ ਇਹਨਾਂ ਨੂੰ ਛੱਡ ਦਿਓ, ਜਿਨ੍ਹਾਂ ਕੋਲ ਕਮੇਟੀ ਲਈ ਹੈ ਤੁਹਾਡੇ ਨਾਲ ਬਣਾ ਲੈਂਦੇ ਹਾਂ। ਇਸ ਕਰਕੇ ਇਹ
ਦਾਦੂਵਾਲ ਸਾਹਿਬ ਕਹਿੰਦੇ ਕੋਈ ਪੈਸਾ ਲੈ ਕੇ ਵੀ ਤੁਰੇ ਫਿਰਦੇ ਰਹੇ ਆ। ਜੇ ਦੂਜੇ ਧੜੇ ਦੀ ਗੱਲ ਕਰਦੇ ਹੋ, ਕਹਿੰਦੇ ਕਿ ਪੈਸੇ ਇਹਨਾਂ ਨੂੰ ਖਰੀਦਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ।
ਇਸ ਤਰ੍ਹਾਂ ਜੀ ਪੈਸੇ ਦੇ ਕੇ ਉਹਨਾਂ ਮੈਂਬਰ ਤੇ ਜ਼ਰੂਰ ਖਿਲਾਰੇ ਨੇ, ਬਾਕੀ ਪੈਸੇ ਲੈ ਕੇ ਮੈਂਬਰ ਤੋੜਨ ਵਾਸਤੇ ਜ਼ਿਆਦਾ ਦਾਦੂਵਾਲ ਸਾਹਿਬ ਜਾਂਦੇ ਨੇ, ਮੇਰੇ ਸਾਹਮਣੇ ਗੱਲ ਨਹੀਂ ਆਈ। ਬਾਕੀ ਪੈਸੇ ਦੇ ਕੇ ਉਹਨਾਂ ਕੈਂਡੀਡੇਟ ਜ਼ਰੂਰ ਆਪਣੇ ਖਿਲਾਰੇ ਨੇ।
ਝਿੰਡਾ ਸਾਹਿਬ, ਇਸ ਟਾਈਮ ਤਖਤ ਸਾਹਿਬਾਨਾਂ ਦੇ ਫੈਸਲਿਆਂ ਨੂੰ ਕਿਵੇਂ ਵੇਖਦੇ ਹੋ? ਦੋ ਤਰੀਕ ਦਾ, ਦੋ ਦਸੰਬਰ ਦਾ ਫੈਸਲਾ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਆਪ ਆਣ ਕੇ ਮਾਫੀ ਮੰਗਦੇ ਆ। ਹੁਣ ਜਿਹੜਾ ਮਈ ਮਹੀਨੇ ਦੇ ਵਿੱਚ ਫੈਸਲਾ ਹੋਇਆ ਫਸੀਲ ਦਾ, ਫੇਰ ਗੜਗੱਜ ਸਾਹਿਬ ਦਾ, ਜਿਹਦੇ ਵਿੱਚ ਢੱਡਰੀਆਂ ਵਾਲਿਆਂ ਨੇ ਆ ਕੇ ਮਾਫੀ ਮੰਗੀ ਆ, ਸਰਨਾ ਸਾਹਿਬ ਉਹ ਵੀ ਪਹੁੰਚੇ ਸੀ ਇੱਥੇ। ਉਹ ਤੋਂ ਬਾਅਦ ਚ ਆਪਸੀ ਟਕਰਾਅ ਵੀ ਬਣਿਆ, ਤਖਤ ਸਾਹਿਬਾਨਾਂ ਤੋਂ ਤਖਤ ਸਾਹਿਬਾਨਾਂ ਨੂੰ ਆਦੇਸ਼ ਕੀਤੇ ਜਾ ਰਹੇ।
ਇਸ ਤਰ੍ਹਾਂ ਜੀ ਮੈਂ ਸਮਝਦਾ ਵਾਂ ਸਿੱਖ ਕੌਮ ਦੇ ਇਦੂੰ ਮਾੜੇ ਦਿਨ ਨਹੀਂ ਵੇਖਣ ਨੂੰ ਮਿਲ ਸਕਦੇ। ਅਕਾਲ ਤਖਤ ਸਾਹਿਬ ਉਹ ਸਾਡਾ ਤਖਤ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾ ਲਾਈ, ਗਿਆਨੀ ਜੈਲ ਸਿੰਘ ਰੀ, ਸਰਜੀਤ ਸਿੰਘ ਜੀ ਬਰਨਾਲਾ, ਵੱਡੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਅਕਾਲ ਤਖਤ ਤੇ ਆਣ ਕੇ ਝੁਕਦੀਆਂ ਰਹੀਆਂ ਨੇ। ਤੇ ਅੱਜ ਇੱਕ ਆਮ ਇਨਸਾਨ ਕੋਈ ਅਕਾਲ ਤਖਤ ਦੇ ਜਥੇਦਾਰ ਨੂੰ ਕੱਢ ਰਿਹਾ ਹੈ ਤੇ ਕੋਈ ਅਕਾਲ ਤਖਤ ਦਾ ਜਥੇਦਾਰ ਉਹਨਾਂ ਨੂੰ ਕੱਢ ਰਿਹਾ ਹੈ। ਮੈਂ ਇਹਨਾਂ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਵਾਂ, ਬੜਾ ਤਮਾਸ਼ਾ ਲੱਗ ਗਿਆ ਕੌਮ ਦਾ, ਨਾ ਲਾਓ ਤਮਾਸ਼ਾ। ਕੀ ਆਪਣੀਆਂ ਕੁਰਸੀਆਂ ਵਾਸਤੇ ਕਿੰਨੇ ਕੁ ਰੁਪਈਏ ਹੋਰ ਜੋੜ ਲੈਣੇ ਨੇ ਤੁਸੀਂ? ਕਿੱਥੋਂ ਤੱਕ ਜਾਣਾ ਹੈ? ਕਿੰਨੀ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਹੋ? ਜੇ ਤੁਹਾਡਾ ਹਾਲੀ ਵੀ ਪੇਟ ਨਹੀਂ ਭਰੀਚਾ, ਤੁਸੀਂ ਕੌਮ ਨੂੰ ਛਿੱਕੇ ਤੇ ਟੰਗਤਾ, ਅਕਾਲ ਤਖਤ ਸਾਹਿਬ ਨੂੰ ਨਾ ਪਰਵਾਹ ਕਰਕੇ ਉਹਨੂੰ ਵੀ ਥੱਲੇ ਜ਼ਮੀਨ ਦੇ ਵਿੱਚ ਘਸਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅਕਾਲ ਤਖਤ ਸਾਹਿਬ ਦੀ ਗਰਿਮਾ ਹੀ ਖਤਮ ਕਰਕੇ ਰੱਖਤੀ। ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਛੋਟਾ ਭਰਾ ਵਾਂ ਤੁਹਾਡਾ, ਵੱਡਾ ਵਾਂ, ਕੋਈ ਤੁਹਾਡੇ ਬਰਾਬਰ ਦਾ ਭਰਾ ਵਾਂ, ਅਕਾਲ ਤਖਤ ਸਾਹਿਬ ਦੀ ਸ਼ਖਸੀਅਤ ਨੂੰ ਬਚਾ ਕੇ ਰੱਖੋ, ਉਹਦੇ ਉੱਤੇ ਕਿੰਤੂ ਪਰੰਤੂ ਨਾ ਕਰ।
ਲਾਸਟ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਦਾ ਜ਼ਿਕਰ ਹੋ ਰਿਹਾ, ਐਸਜੀਪੀਸੀ ਨੇ ਇਹ ਕਦਮ ਪਿੱਛੇ ਚੁੱਕ ਲਿਆ। ਰਾਜੋਆਣਾ ਸਾਹਿਬ ਵੀ ਕਹਿ ਰਿਹਾ ਕਿ ਇਹ ਫੋਟੋ ਨਹੀਂ ਲੱਗਣੀ ਚਾਹੀਦੀ। ਤੁਸੀਂ ਕਿਵੇਂ ਵੇਖਦੇ ਆ ਮਨਮੋਹਨ ਸਿੰਘ ਦੀ ਫੋਟੋ ਅਜਾਇਬ ਘਰ 'ਚ ਲੱਗਣੀ ਚਾਹੀਦੀ ਸੀ।
ਇਸ ਤਰ੍ਹਾਂ ਜੀ ਅਜਾਇਬ ਘਰ ਸਾਡੇ ਉਹ ਨੇ ਕਿ ਸਾਡੇ ਸਿੱਖ ਕੌਮ ਦੇ ਜਿੰਨੇ ਮਹਾਨ, ਚਾਹੇ ਉਹ ਯੋਧੇ ਨੇ, ਚਾਹੇ ਕੁਰਬਾਨੀਆਂ ਵਾਲੇ ਨੇ, ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਹੈ, ਉਹਦੇ ਵਿੱਚ ਜੇ ਇੱਕ ਬੰਦਾ ਸ਼ਹੀਦ ਹੋ ਕੇ ਆਪਣੀ ਕੌਮ ਦੀ ਰੱਖਿਆ ਕਰ ਸਕਦਾ ਹੈ, ਤੇ ਜੇ ਕਿਤੇ ਆਪਣਾ ਦੇਸ਼ ਆਪਣੀ ਇਸ ਆਰਥਿਕ ਮੰਦੀ ਵੱਲ ਜਾਂਦਾ ਹੋਵੇ ਤੇ ਉਹ ਇਨਸਾਨ ਆਪਣੀ ਸੂਝ-ਬੂਝ ਦੇ ਨਾਲ ਦੇਸ਼ ਨੂੰ ਵਰਲਡ ਦਾ ਪਹਿਲੇ ਨੰਬਰ ਤੇ ਲੈ ਜਾਏ, ਤੇ ਸਾਡਾ ਉਹਦਾ ਵੀ ਫਰਜ਼ ਬਣਦਾ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਕਿਹਾ ਸੀ, ਕਿਸੇ ਨੇ ਦੋ ਪੈਸੇ, ਇਹ ਦੋ ਰੁਪਈਏ ਮੱਥਾ ਗੁਰੂ ਸਾਹਿਬ ਨੂੰ ਇਹ ਟੇਕਿਆ, ਤੇ ਕਿਸੇ ਗੁਰੂ ਸਾਹਿਬ ਨੇ ਕਿਹਾ ਵੀ ਮੈਨੂੰ ਤੇਰੇ ਸਰੀਰ ਦਾ ਮਾਸ ਚਾਹੀਦਾ, ਤੇ ਉਹਨੇ ਆਪਣੇ ਪੱਟ ਦਾ ਮਾਸ ਦੇ ਦਿੱਤਾ। ਪਰ ਗੁਰੂ ਸਾਹਿਬ ਨੇ ਜਿਹਨੇ ਦੋ ਰੁਪਈਏ ਮੱਥਾ, ਦੋ ਪੈਸੇ ਇੱਕ ਟਕਾ ਮੱਥਾ ਟੇਕਿਆ ਸੀ, ਉਹਨੂੰ ਗਲ ਨਾਲ ਲਾਇਆ, ਮਾਸ ਦੇ ਨਾਲ ਇਹਨੂੰ ਨਹੀਂ ਲਾਇਆ। ਤੇ ਉਹ ਵੇਖ ਕੇ ਹੈਰਾਨ ਸੀ। ਮੈਂ ਗੁਰੂ ਸਾਹਿਬ ਦੇ ਕਹਿਣ ਤੇ ਆਪਣੇ ਪਾਟ ਪੱਟ ਦਾ ਮਾਸ ਗੁਰੂ ਸਾਹਿਬ ਅੱਗੇ ਭੇਟਣਾ ਕੀਤਾ ਵੀ ਮੇਰਾ ਸਰੀਰ ਤੇਰੇ ਅਰਪਣ ਹੈ, ਤੇ ਜਿਹਨੇ ਇੱਕ ਟਕਾ ਮੱਥਾ ਟੇਕਿਆ ਗੁਰੂ ਸਾਹਿਬ ਉਹਨੂੰ ਗਲ ਨਾਲ ਪਏ ਲਾਉਂਦੇ ਨੇ। ਤੇ ਗੁਰੂ ਸਾਹਿਬ ਨੇ ਉਹਦੇ ਮਨ ਦੀ ਭਾਵਨਾ ਸਮਝੀ, ਉਹਨੇ ਆਖਿਆ ਗੁਰਸਿੱਖਾ ਤੂੰ ਮੈਨੂੰ ਸਰੀਰ ਦਾ ਮਾਸ ਦਿੱਤਾ ਹੈ, ਟੁਕੜਾ ਦਿੱਤਾ ਹੈ, ਪਰ ਇਹ ਗੁਰਸਿੱਖ ਨੇ ਮੈਨੂੰ ਦਿਲ ਦਾ ਟੁਕੜਾ ਦਿੱਤਾ ਹੈ। ਮਾਇਆ ਦਿਲ ਦਾ ਮਾਇਆ ਦੇਣੀ ਕਿਸੇ ਨੂੰ ਬੜੀ ਔਖੀ ਹੈ, ਇਸ ਕਰਕੇ ਮਾਇਆ ਵੀ ਜ਼ਰੂਰੀ ਹੈ ਇਹ ਸਾਡੇ ਵਾਸਤੇ ਕੰਮ ਚੱਲਣ ਵਾਸਤੇ। ਉਸ ਆਰਥਿਕ ਤੰਗੀ ਤੋਂ ਹਿੰਦੁਸਤਾਨ ਦੇ ਦੇਸ਼ ਨੂੰ ਬਚਾਉਣ ਵਾਸਤੇ
ਕੌਮ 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 ਵਾਸਤੇ ਕੀ ਕੀਤਾ ਸੀ? ਹਿੰਦੁਸਤਾਨ ਬਚਾਉਣ ਵਾਸਤੇ ਨਹੀਂ, ਪਰ ਇੱਥੇ ਤੇ ਉਹ ਕਹਿ ਰਹੇ ਨੇ, ਰਾਜੋਆਣਾ ਸਾਹਿਬ ਨੇ ਕਿਹਾ ਇੱਥੇ ਕੌਮ ਦੇ ਦਰਦੀਆਂ ਦੀਆਂ ਤਸਵੀਰਾਂ ਲੱਗ ਸਕਦੀਆਂ, ਕੌਮੀ ਜਰਨੈਲਾਂ ਦੀਆਂ ਤਸਵੀਰਾਂ ਲੱਗ ਸਕਦੀਆਂ। ਮਨਮੋਹਨ ਸਿੰਘ ਦਾ ਕੀ ਯੋਗਦਾਨ ਮੰਨਦੇ ਹੋ ਕੌਮ ਵਾਸਤੇ? ਜਦੋਂ ਚੁਰਾਸੀ ਦਾ ਦਰਦ ਹੰਢਾਇਆ ਸੀ ਖਾਸ ਕਰਕੇ ਸਿੱਖਾਂ ਨੇ, ਉਦੋਂ ਮਨਮੋਹਨ ਸਿੰਘ ਜੀ ਦੀ ਕੀ ਦੇਣ ਸੀ? ਇਹ ਸਵਾਲ ਖੜੇ ਹੋ ਰਹੇ ਆ ਸੋਸ਼ਲ ਮੀਡੀਆ ਤੇ।
ਇਸ ਤਰ੍ਹਾਂ ਜੀ ਆਪਾਂ ਸਿੱਖ ਧਰਮ ਦੇ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੇ ਹਾਂ। ਹਰ ਫੀਲਡ ਵਿੱਚ ਹਰ ਇੱਕ ਦਾ ਯੋਗਦਾਨ ਹੈ। ਕੋਈ ਮਾਇਆ ਨਾਲ ਆਹ ਜਿਹੜੇ ਸਾਡੇ ਹਰਿਮੰਦਰ ਸਾਹਿਬ ਬਣੇ ਨੇ, ਆਹ ਸਾਡੀਆਂ ਵੱਡੀਆਂ ਵੱਡੀਆਂ ਸਰਾਵਾਂ ਬਣੀਆਂ ਨੇ, ਆਹ ਸਾਡੇ ਇੰਨੇ ਮਹਿਲ ਮੁਨਾਰੇ, ਤਾਜ ਮਹਿਲ ਵਰਗੇ ਗੁਰੂ ਘਰ ਬਣੇ ਨੇ, ਇਹ ਕਾਹਦੇ ਨਾਲ ਬਣੇ ਨੇ? ਇਹ ਮਾਇਆ ਨਾਲ ਬਣੇ ਨੇ। ਤੇ ਜੇ ਨਾ ਬਣਦੇ ਤੇ ਇੰਨੀ ਸ਼ੋਭਾ, ਜਦੋਂ ਬਾਹਰ ਦੀ ਦੁਨੀਆ ਦੇ ਵਿਦੇਸ਼ਾਂ ਦੇ ਲੋਕ ਆਣ ਕੇ ਨਤਮਸਤਕ ਹੁੰਦੇ ਨੇ, ਆਹ ਸਰਾਵਾਂ ਵੱਡੀਆਂ, ਲੰਗਰ ਚੱਲਦੇ ਨੇ, ਉਹ ਆਣ ਕੇ ਹੱਥ ਜੋੜ ਕੇ ਵੇਂਹਦੇ ਨੇ, ਉਹ ਪਿਛਲੀਆਂ ਕੁਰਬਾਨੀਆਂ ਨਹੀਂ ਵੇਂਹਦੇ। ਅੱਜ ਕੱਲ੍ਹ ਉਹ ਇਤਿਹਾਸ ਦਾ ਵੀ ਨਹੀਂ ਪਤਾ ਵੀ ਸਿੱਖ ਕੌਮ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ। ਉਹ ਵੇਂਹਦੇ ਨੇ ਵੀ ਇੰਨੇ ਵੱਡੇ ਮਹਿਲ ਮੁਨਾਰੇ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਕੋਈ ਨਹੀਂ ਨਾ ਭੁੱਲ ਸਕਦਾ। ਸਰਾਵਾਂ ਭਾਵੇਂ ਜਿੰਨੀਆਂ ਮਰਜ਼ੀ ਆਪਾਂ ਬਣਾ ਦਈਏ, ਗੁਰਦੁਆਰਾ ਸਾਹਿਬਾਨ ਵਧੀਆ ਵਾ, ਕੀ ਇਤਿਹਾਸ ਭੁੱਲਿਆ ਜਾ ਸਕਦਾ? ਸਾਹਿਬਜ਼ਾਦਿਆਂ ਨੂੰ ਕੋਈ ਨਹੀਂ ਭੁੱਲ ਸਕਦਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਕੋਈ ਨਹੀਂ ਭੁੱਲ ਸਕਦਾ, ਜਰਨੈਲਾਂ ਨੂੰ ਕੋਈ ਨਹੀਂ। ਹੁਣੇ ਤੁਸੀਂ ਮੇਨ ਵੱਡੀ ਉਦਾਹਰਨ ਦਿੱਤੀ ਆ ਮਹਾਰਾਜਾ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਉਦੋਂ ਬੇਸ਼ੱਕ ਸੰਗਮਰਮਰ ਨਾ ਲੱਗਾ ਹੋਵੇ, ਸੋਨਾ ਨਹੀਂ ਸੀ ਲੱਗਾ, ਪਰ ਉਹਦੇ ਨਤਮਸਤਕ ਹੋਣ ਇੱਥੇ ਅਕਾਲ ਤਖਤ ਸਾਹਿਬ ਤੇ ਆਉਂਦੇ ਸੀ ਨਾ, ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੇ ਰਹੇ ਆ। ਮਨਮੋਹਨ ਸਿੰਘ ਜੀ ਦੀ ਖਾਸ ਕਰਕੇ ਜਿਹੜੀ ਤੁਲਨਾ ਕੀਤੀ ਆ ਰਾਜੋਆਣਾ ਜੀ ਨੇ, ਤੁਹਾਡੇ ਤੇ ਕੀ ਪ੍ਰਤੀਕਰਮ, ਮੈਂ ਇਹ ਪੁੱਛਣਾ ਚਾਹੁੰਦਾ।
ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਆਪੋ ਆਪਣੇ ਫੀਲਡ ਨੇ, ਕੋਈ ਕੁਰਬਾਨੀ ਕਰ ਸਕਦਾ ਹੈ ਕੌਮ ਵਾਸਤੇ, ਕੋਈ ਕੌਮ ਨੂੰ ਅੱਗੇ ਲਿਜਾਣ ਵਾਸਤੇ ਆਰਥਿਕ ਸਹਾਇਤਾ ਕਰ ਸਕਦਾ ਹੈ, ਕੋਈ ਆਪਣੇ ਦਿਮਾਗ ਨਾਲ, ਦਿਮਾਗ ਦੇ ਅਨੁਸਾਰ ਆਪਣੇ ਦੇਸ਼ ਨੂੰ, ਆਪਣੇ ਸਿੱਖ ਕੌਮ ਨੂੰ ਉੱਤੇ ਲਿਜਾ ਸਕਦਾ ਹੈ। ਸਾਰੀ ਦੁਨੀਆ ਦੇ ਲੋਕ ਅੱਜ ਡਾਕਟਰ ਮਨਮੋਹਨ ਸਿੰਘ ਦਾ ਲੋਹਾ ਮੰਨਦੇ ਨੇ। ਮੈਂ ਇਹ ਨਹੀਂ ਕਹਿੰਦਾ ਬਾ ਉਹ ਸ਼ਹੀਦ ਉਹਦੇ ਤੋਂ ਉੱਤੇ ਨੇ ਜਿਨ੍ਹਾਂ ਸ਼ਹੀਦਾਂ ਕਰਕੇ ਸਾਡਾ ਦੇਸ਼ ਆਜ਼ਾਦ ਰਿਹਾ, ਸਾਡੀ ਕੌਮ ਬਚੀ ਰਹੀ, ਸਾਡਾ ਧਰਮ ਬਚਿਆ ਰਿਹਾ। ਉਹਨਾਂ ਦੀ ਉੱਤੇ ਫੋਟੋ ਲਾ ਦਿਓ ਤੇ ਉਹਦੀ ਜਿੰਨੇ ਦੀ ਜਿੰਨੀ ਕੁ ਉਹਦੀ ਉਹਨੇ ਕੀਤਾ ਉਹਦੀ ਥੱਲੇ ਲਾ ਦਿਓ।
ਫਿਰ ਤੇ ਕੱਲ੍ਹ ਨੂੰ ਲੋਕ ਕਹਿਣਗੇ ਗਿਆਨੀ ਜੈਲ ਸਿੰਘ ਦੀ ਫੋਟੋ ਵੀ ਥੱਲੇ ਲਾ ਦਿਓ, ਕਿਉਂਕਿ ਉਹ ਵੀ ਦੇਸ਼ ਦੇ ਰਾਸ਼ਟਰਪਤੀ ਰਹੇ, ਸਿਰ ਤੇ ਪੱਗ ਹੁੰਦੀ ਸੀ ਉਹਨਾਂ ਦੇ, ਉਹਨਾਂ ਦੀ ਵੀ ਚਾਹੀਦੀ ਹੈ ਨਾ।
ਉਹ ਉਹ ਰਾਸ਼ਟਰਪਤੀ ਤੇ ਰਹੇ ਨੇ, ਪਰ ਜੋ ਉਹਨੇ ਕੰਮ ਕੀਤੇ ਉਹ ਕੰਮ ਫੋਟੋ ਲਵਾਉਣ ਵਾਲੇ ਨੇ, ਉਹਦੇ ਨਾਲ ਜੋ ਉਹਨੇ ਕੰਮ ਕੀਤਾ ਉਹਦਾ ਨੂੰ ਰਿਜ਼ਲਟ ਮਿਲ ਗਿਆ।
ਤੇ ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਹੁਣ ਹਰਿਆਣੇ ਦੇ ਸਿੱਖ ਕੀ ਆਸ ਰੱਖਣ ਜਗਦੀਸ਼ ਸਿੰਘ ਝੀਂਡਾ ਨੂੰ, ਕਿਉਂਕਿ ਬੜੀ ਵੱਡੀ ਤੁਹਾਡੀ ਕੁਰਬਾਨੀ ਵੀ ਕਵਾਂਗੇ ਤੇ ਲੋਕਾਂ ਨੇ ਮਾਣ ਵੀ ਬੜਾ ਦਿੱਤਾ ਇਸ ਟਾਈਮ ਤੇ, ਤੇ ਤੁਹਾਨੂੰ ਪ੍ਰਧਾਨ ਬਣਾ ਕੇ ਦਰਬਾਰ ਸਾਹਿਬ ਨਤਮਸਤਕ ਹੋਣ ਆਏ ਹੋ, ਪ੍ਰਧਾਨ ਬਣ ਕੇ ਪਹੁੰਚੇ ਹੋ, ਹਰਿਆਣੇ ਦੇ ਸਿੱਖਾਂ ਨੂੰ ਕੀ ਖਾਸ ਕਰਕੇ ਦੋਗੇ?
ਇਸ ਤਰ੍ਹਾਂ ਜੀ ਮਨ ਦੀ ਭਾਵਨਾ ਹੈ, ਨਿਜ਼ਾਮ ਬਦਲਣ ਦੀ ਲੋੜ ਹੈ। ਸਕੂਲ, ਕਾਲਜ,
ਨਿਜ਼ਾਮ ਤਾਂ ਬਦਲ ਗਿਆ ਵੈਸੇ ਹੁਣ, ਹੁਣ ਤੇ ਤੁਹਾਡੇ ਪ੍ਰਧਾਨ ਵੀ ਤੁਸੀਂ ਹੋ, ਕਮੇਟੀ ਵੀ ਤੁਹਾਡੀ ਆ, ਹੁਣ ਲੈ ਕੇ ਕੀ ਆਓਗੇ ਹਰਿਆਣੇ ਦੇ ਸਿੱਖਾਂ ਵਾਸਤੇ?
ਮੈਂ ਗੱਲ ਕਹਿਣਾ ਵਾਂ, ਨਿਜ਼ਾਮ ਬਦਲਣ ਦੀ ਲੋੜ ਹੈ, ਸਿਸਟਮ ਬਦਲਣ ਦੀ ਲੋੜ ਹੈ। ਪਹਿਲੋਂ ਸਿਸਟਮ ਬਦਲਾਂਗੇ, ਵੀ ਆਈ ਪੀ ਕਲਚਰ ਖਤਮ ਕਰਾਂਗੇ। ਦੂਜੀ ਸਿੱਖਿਆ ਵਾਸਤੇ ਇੱਕ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਸਾਡੇ ਅੱਗੇ ਚੈਲੰਜ ਬਣਿਆ ਪਿਆ ਤਾਂ ਸਾਡਾ ਮੀਰੀ ਪੀਰੀ ਮੈਡੀਕਲ ਕਾਲਜ, ਉਹਦੇ ਤੇ ਸੌ ਕਰੋੜ ਰੁਪਈਆ ਲੱਗਣਾ। ਪ੍ਰਾਇਲਟੀ ਕੇਸ ਤੇ ਸੌ ਕਰੋੜ ਰੁਪਈਆ ਲਾ ਕੇ ਮੈਡੀਕਲ ਕਾਲਜ ਸ਼ੁਰੂ ਕਰਕੇ ਤੇ ਬੱਚਿਆਂ ਨੂੰ ਸੌ ਡਾਕਟਰ ਬਣਾ ਕੇ ਉੱਥੇ ਭੇਜਾਂਗੇ।
ਧੰਨਵਾਦ ਝੀਂਡਾ ਸਾਹਿਬ ਸਾਡੇ ਨਾਲ ਸੀ ਇਸ ਟਾਈਮ। ਵੱਡੀਆਂ ਪਾਵਰਾਂ ਮਿਲੀਆਂ ਵਾ, ਸੇਵਾਵਾਂ ਮਿਲੀਆਂ, ਸੇਵਾਵਾਂ ਕਹਿ ਸਕਦੇ ਹਾਂ ਕਿਉਂਕਿ ਪਾਵਰਾਂ ਹੀ ਹੁੰਦੀਆਂ ਵਾ, ਪਰ ਉਹਨਾਂ ਕਿਹਾ ਕਿ ਇਹ ਪਾਵਰਾਂ ਦਾ ਸਹੀ ਇਸਤੇਮਾਲ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਸਿੱਖਾਂ ਨੂੰ ਕੋਈ ਵੀ ਸਾਡੇ ਤੋਂ ਕਮੀ ਮਹਿਸੂਸ ਨਹੀਂ ਹੋਊਗੀ। ਖਾਸ ਕਰਕੇ ਸਿੱਖਾਂ ਵਾਸਤੇ ਅਸੀਂ ਹਰ ਇੱਕ ਚੀਜ਼ ਦਾ ਉੱਥੇ ਪ੍ਰਬੰਧ ਕੀਤਾ ਜਾਊਗਾ। ਗੁਰਦੁਆਰਾ ਸਾਹਿਬਾਨ ਦੀ ਗੱਲ ਕੀਤੀ, ਨਾਲ ਹੀ ਨਾਲ ਹੀ ਕਿਹਾ ਕਿ ਇੱਕ ਹਸਪੀਟਲ ਦੇ ਵਿੱਚ ਇੱਕ ਵੱਡਾ ਖਰਚਾ ਵੀ ਕਰਾਂਗੇ, ਸਿੱਖ ਸਹੂਲਤਾਂ ਵੀ, ਸਿਹਤ ਸਹੂਲਤਾਂ ਵੀ ਦੇਵਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਐਸਜੀਪੀਸੀ ਨੂੰ ਕਿਹਾ ਕਿ ਵੱਡੇ ਭਰਾਵਾਂ ਤੌਰ ਤੇ ਸਾਡੀ ਨਾਲ ਨਾਲ ਮਾਲੀ ਸਹਾਇਤਾ ਵੀ ਕਰ ਜਿਓ। ਨਾਲ ਨਾਲ ਉਹ ਕਹਿੰਦੇ ਕਿ ਅਸੀਂ ਨਤਮਸਤਕ ਹੋਣ ਵਾਸਤੇ ਆਏ ਆ, ਹਰਿਆਣਾ ਛੋਟਾ ਭਰਾ ਵਾ, ਹਰਿਆਣਾ ਕਮੇਟੀ ਛੋਟਾ ਭਰਾ ਵਾ, ਤੁਸੀਂ ਵੱਡੇ ਭਰਾ ਹੋ, ਸਾਡੀ ਮਾਇਕ ਸਹਾਇਤਾ ਵੀ ਕਰ ਦਿਓ।
ਤੇ ਹਾਂਜੀ,
ਸਾਨੂੰ ਸਰਾਂ ਵਾਸਤੇ ਥਾਂ ਵੀ ਦਿਓ, ਸਾਡਾ ਚਾਲੀ ਪਰਸੈਂਟ ਹਿੱਸਾ ਬਣਦਾ ਹੈ ਇੱਥੇ ਹਰਮੰਦਰ ਸਾਹਿਬ ਦੀ ਧਰਤੀ ਹੈ ਤੇ।
ਧੰਨਵਾਦ ਜੀ। ਕਹਿੰਦੇ ਕਿ ਸਾਨੂੰ ਸਰਾਂ ਵਾਸਤੇ ਜਗ੍ਹਾ ਦੇ ਦਿਓ, ਹਰਿਆਣੇ ਦਾ ਸਿੱਖ ਇਹ ਨਾ ਕਵੇ ਕਿ ਮੈਨੂੰ ਸਰਾਵਾਂ ਦੇ ਵਿੱਚ ਕਮਰਾ ਨਹੀਂ ਮਿਲਿਆ, ਸਰਾਂ ਤਿਆਰ ਅਸੀਂ ਆਪੇ ਕਰ ਲਾਂਗੇ। ਧੰਨਵਾਦ ਕਰਦੇ ਹਾਂ ਝੀਂਡਾ ਸਾਹਿਬ ਦਾ। ਗੁਰਫਤਿਹ ਸਾਂਝ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।